ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ INSAF TV. ਤਾਂ ਅੱਜ ਵਾਰ ਫਿਰ ਮੈਂ ਬੈਠਾ ਹਾਂ ਡਾਕਟਰ ਅਮਨਦੀਪ ਸਿੰਘ ਸਿੱਧੂ ਕੋਲ। ਕਹਿੰਦੇ ਨੇ ਕੋਈ ਇੱਕ ਵਾਰੀ ਕਰੇ, ਕੋਈ ਦੋ ਵਾਰੀ ਕਰੇ, ਕੋਈ ਤਿੰਨ ਵਾਰੀ ਕਰੇ, ਤਾਂ ਉਹਨੂੰ ਚਮਤਕਾਰ ਨਹੀਂ ਕਹਿੰਦੇ, ਉਹਨੂੰ ਰੱਬ ਦਾ ਕੋਈ ਦਿੱਤਾ ਵਰਦਾਨ ਕਹਿੰਦੇ ਆ। ਅੱਜ ਫਿਰ ਡਾਕਟਰ ਸਿੱਧੂ ਨੇ ਸਾਬਤ ਕਰਕੇ ਦਿਖਾਇਆ ਆ। ਇੱਕ 6 ਮਹੀਨੇ ਦੀ ਬੱਚੀ ਦੇ ਅੰਦਰ ਜਿਹੜਾ ਆ, ਉਹਦਾ ਛੋਟਾ ਭਰਾ ਖੇਲਦੇ ਖੇਲਦੇ ਕਿਤੇ ਬੈਟਰੀ ਦਾ ਇੱਕ ਪੀਸ ਜਿਹੜਾ ਉਹਦੇ ਅੰਦਰ ਚਲੇ ਜਾਂਦਾ, ਬੈਟਰੀ 6 ਮਹੀਨੇ ਦੀ ਬੱਚੀ ਉਹਦੇ ਅੰਦਰ ਚਲੇ ਜਾਂਦਾ, ਤਾਂ ਅੱਜ ਡਾਕਟਰ ਸਿੱਧੂ ਨੇ ਉਹਨਾਂ ਦੀ ਜਾਨ ਬਚਾਈ ਆ। ਜੀ ਹਾਂ, ਉਹਨਾਂ ਦੀ ਜਾਨ ਬਚਾਈ ਆ। ਇਸ ਤੋਂ ਪਹਿਲਾਂ ਕਿਸੇ ਦੇ ਅੰਦਰ ਪਿੰਨ ਚਲੀ ਜਾਂਦੀ ਸੀ ਜਾਂ ਕੁਝ ਚਲੇ ਜਾਂਦਾ ਸੀ, ਉਹ ਤਾਂ ਵਿਅਕਤੀ ਸੀ ਜਾਂ ਚੰਗੇ ਸਿਹਤਮੰਦ ਸੀ, ਪਰ ਇੱਕ 6 ਮਹੀਨੇ ਦੀ ਬੱਚੀ ਦੇ ਅੰਦਰ ਜੇਕਰ ਬੈਟਰੀ ਚਲੀ ਜਾਏ ਤਾਂ ਸਮਝੋ ਉਹਦੇ ਮਾਪਿਆਂ ਤੇ ਕੀ ਬੀਤਦੀ ਹੋਏਗੀ ਤੇ ਕਿਸ ਤਰ੍ਹਾਂ ਉਸ ਬੱਚੇ ਦੀ। ਪਰ ਡਾਕਟਰ ਅਮਨਦੀਪ ਸਿੰਘ ਸਿੱਧੂ ਨੇ ਉਹਨਾਂ ਦੀ ਜਾਨ ਬਚਾਈ ਆ। ਇਸ ਲਈ ਬੱਚਾ ਵੀ ਠੀਕ ਆ ਔਰ ਉਹਨਾਂ ਦੇ ਪੇਰੈਂਟਸ ਜਿਹੜੇ ਆ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਪਏ ਆ। ਪਰ ਅਸੀਂ ਆਪਣੀ ਟੀਮ ਵੱਲੋਂ ਡਾਕਟਰ ਸਾਹਿਬ ਦਾ ਧੰਨਵਾਦ ਤਾਂ ਕਰਾਂਗੇ ਕਿ ਡਾਕਟਰ ਸਾਹਿਬ ਨੇ ਬਾਰ-ਬਾਰ ਸਾਬਤ ਕੀਤਾ ਆ ਕਿ ਵਾਕਈ ਡਾਕਟਰ ਜਿਹੜਾ ਆ ਰੱਬ ਦਾ ਰੂਪ ਹੁੰਦੇ ਆ। ਤੇ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਅੱਜ ਫੇਰ ਤੁਸੀਂ ਸਾਬਤ ਕੀਤਾ ਇੱਕ ਛੋਟੀ 6 ਮਹੀਨੇ ਦੀ ਬੱਚੀ ਦੇ ਜਿਹੜੇ ਆ, ਉਹ ਕੀ ਸਾਰੀ ਘਟਨਾ ਤੇ ਕਿੱਦਾਂ ਤੁਸੀਂ ਉਹਦਾ ਸਫਲ ਕੀਤਾ ਤੇ ਅੱਜ ਬੱਚੀ ਬਿਲਕੁਲ ਠੀਕ ਹੈਗੀ ਆ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ। ਬੇਸਿਕਲੀ ਕੀ ਹੈ ਕਿ ਇਹ ਜਿਹੜਾ ਇਨਸੀਡੈਂਸ ਹੈ, ਇਹ ਜਨਰਲੀ ਰਾਤ ਨੂੰ ਹੋਇਆ ਸੀ। ਐਕਚੁਅਲੀ ਬ੍ਰਦਰ ਸਿਸਟਰ ਸੀਗੇ, ਬ੍ਰਦਰ ਥੋੜਾ ਜਿਹਾ ਵੱਡਾ ਸੀ, ਸਿਸਟਰ ਸਿਰਫ 6 ਮੰਥ ਦੀ ਸੀ, ਜਿੱਦਾਂ ਮੈਂ ਕਿਹਾ। ਤਾਂ ਉਹ ਐਕਸੀਡੈਂਟਲੀ ਬ੍ਰਦਰ ਨੇ ਉਹ ਖੇਲਦੇ ਖੇਲਦੇ ਉਹ ਬੈਟਰੀ ਜਿਹੜੀ ਹੈਗੀ ਹੈ ਬੱਚੀ ਨੇ ਇੰਜੈਸਟ ਕਰ ਲਈ। ਤੇ ਜਿੱਦਾਂ ਮੈਂ ਦੱਸਿਆ ਸੀਗਾ ਕਿ ਬਈ ਮੈਂ ਪਹਿਲਾਂ ਵੀ ਇਹੋ ਜਿਹੀਆਂ ਵੀਡੀਓਜ਼ ਜਿਹੜੀਆਂ ਅਵੇਅਰਨੈਸ ਵਾਸਤੇ ਪਾਉਂਦਾ ਰਹਿੰਦਾ, ਮੇਬੀ ਸ਼ਾਇਦ ਉਹਨਾਂ ਦੇ ਪੇਰੈਂਟਸ ਨੇ ਪੁਰਾਣੀ ਕੋਈ ਵੀਡੀਓ ਦੇਖੀ, ਉਹਨਾਂ ਨੂੰ ਮਤਲਬ ਇੱਕਦਮ ਯਾਦ ਸੀ ਕਿ ਸ਼ਹਿਰ ਦੇ ਵਿੱਚ ਗੈਸਟ੍ਰੋਐਂਟਰੋਲੋਜਿਸਟ ਹੈ, ਤਾਂ ਇਮੀਡੀਏਟਲੀ ਵਿਦਆਊਟ ਟਾਈਮ ਵੇਸਟ ਕੀਤੇ ਹੋਏ ਉਹਦੇ ਪੇਰੈਂਟਸ ਮੇਰੇ ਕੋਲ ਆਏ। ਸਭ ਨਾਲੋਂ ਇੰਪੋਰਟੈਂਟ ਚੀਜ਼ ਸੀ, ਜਿੱਦਾਂ ਮੈਂ ਪਹਿਲਾਂ ਵੀ ਵੀਡੀਓਜ਼ ਕਿਹਾ ਹੋਇਆ ਸੀਗਾ ਕਿ ਅਗਰ ਬਾਈ ਚਾਂਸ ਤੁਹਾਡੇ ਬੱਚੇ ਕਦੇ ਕੋਈ ਐਕਸੀਡੈਂਟਲੀ ਕੋਈ ਚੀਜ਼ ਇੰਜੈਸਟ ਕਰ ਲੈਂਦੇ ਆ, ਤਾਂ ਮੂੰਹ ਰਸਤੇ ਕੁਝ ਵੀ ਖਾਣ ਪੀਣ ਵਾਸਤੇ ਨਾ ਦਿੱਤੋ। ਤਾਂ ਇਹ ਚੀਜ਼ ਦੀ ਮੈਂ ਉਸਦੇ ਪੇਰੈਂਟਸ ਦੀ ਵੀ ਸਰਾਹਨਾ ਕਰੂੰਗਾ ਕਿ ਉਸਦੇ ਪੇਰੈਂਟਸ ਨੇ ਬੱਚੇ ਨੂੰ ਕੁਝ ਵੀ ਖਾਣ ਪੀਣ ਵਾਸਤੇ ਨਹੀਂ ਦਿੱਤਾ, ਡਾਇਰੈਕਟਲੀ ਸਾਡੇ ਕੋਲ ਲੈ ਕੇ ਆਏ, ਜਿਸ ਦਾ ਸਦਕਾ ਇਹ ਹੈ ਕਿ ਅਸੀਂ ਉਸੇ ਟਾਈਮ ਪੇਸ਼ੈਂਟ ਦੀ ਐਂਡੋਸਕੋਪੀ ਕਰਨ ਦੇ ਵਿੱਚ ਸਕਸੈਸਫੁਲ ਹੋਏ। ਐਂਡੋਸਕੋਪੀ ਮਤਲਬ ਦੂਰਬੀਨ ਨਾਲ ਅਸੀਂ ਪਹਿਲਾਂ ਉਸਦੇ ਬੱਚੀ ਦੇ ਪੇਟ ਦੇ ਵਿੱਚ ਜਾ ਕੇ ਦੇਖਿਆ ਕਿ ਜਿਹੜੀ ਇਹ ਬੈਟਰੀ ਪਈ ਕਿੱਥੇ ਹੋਈ ਹੈ। ਤਾਂ ਜਿਹੜੀ ਬੈਟਰੀ ਇਨ ਦਾ ਸੈਂਸ ਕਿ ਇੱਕ ਸਮਾਲ ਜਿਹੜਾ ਸੈੱਲ ਹੁੰਦਾ ਹੈ, ਜਿਹੜਾ ਆਮ ਤੌਰ ਤੇ ਆਪਣਾ ਛੋਟੇ-ਮੋਟੇ ਇੰਸਟਰੂਮੈਂਟਸ ਦੇ ਵਿੱਚ ਪੈਂਦਾ ਹੈ, ਤਾਂ ਉਹ ਜਿਹੜਾ ਸਟਮਕ ਦਾ ਇੱਕ ਪੋਰਸ਼ਨ ਜਿਹਨੂੰ ਅਸੀਂ ਫੰਡਸ ਕਹਿੰਦੇ ਹਾਂ, ਉਹਦੇ ਵਿੱਚ ਪਿਆ ਹੋਇਆ ਸੀ। ਤਾਂ ਅਸੀਂ ਆਪਣੇ ਇੰਸਟਰੂਮੈਂਟ ਜਿਹਦਾ ਨਾਮ ਰੋਥ ਬਾਸਕਟ ਹੁੰਦਾ ਹੈ, ਉਸਦੇ ਹੈਲਪ ਦੇ ਨਾਲ ਅਸੀਂ ਇਹ ਬੈਟਰੀ ਜਿਹੜੀ ਹੈ ਐਂਡੋਸਕੋਪ ਦੇ ਜ਼ਰੀਏ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋਏ। ਔਰ ਸਭ ਨਾਲੋਂ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਕਿ ਇਸ ਸਾਰੇ ਪ੍ਰੋਸੀਜਰ ਦੇ ਵਿੱਚ ਮਤਲਬ ਕੋਈ ਵੀ ਚੀਰ ਫਾੜ ਨਹੀਂ ਹੋਇਆ। ਮਤਲਬ ਬਿਨਾਂ ਕੋਈ ਚੀਰ ਫਾੜ ਕੀਤੇ ਹੋਏ ਅਸੀਂ ਇਹ ਜਿਹੜੀ ਬੈਟਰੀ ਹੈ ਬੱਚੀ ਦੇ ਪੇਟ ਚੋਂ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋਏ ਔਰ ਬੱਚੀ ਬਿਲਕੁਲ ਠੀਕ ਹੈ। ਹੁਣ ਅਸੀਂ ਉਹਨੂੰ ਪੇਸ਼ੈਂਟ ਨੂੰ ਮਤਲਬ ਘਰ ਨਾਲ ਦੇ ਨਾਲ ਹੀ ਵਾਪਸ ਭੇਜਤਾ ਸੀ।
ਸਰ, 6 ਬੱਚੀ ਇੱਕ ਬੌਨ ਹੁੰਦਾ, ਛੋਟਾ ਜਿਹਾ ਬੱਚਾ, ਹੱਥ 'ਚ ਫੜੇ ਵੀ ਡਰ ਲੱਗਦਾ ਕਿ ਬੱਚੇ ਆ। ਉਹ ਬੱਚੀ ਦੇ ਕਿਸ ਤਰ੍ਹਾਂ ਤੁਸੀਂ ਇਹ ਸਫਲ ਕਰ ਪਾਏ? ਕਿਉਂਕਿ ਚਲੋ ਵੱਡਿਆਂ ਦੇ ਤੇ ਮੈਂ ਦੇਖਿਆ ਤੁਸੀਂ ਬਹੁਤ ਸਾਰੇ ਕੀਤੇ ਆ, ਇੱਕ ਬੌਨ ਬੱਚੀ ਜਿਹੜੀ ਹੈ ਬਿਲਕੁਲ ਛੋਟੀ ਹੈ, ਉਹਦੀ ਨਾੜੀ ਵੀ ਬਿਲਕੁਲ ਛੋਟੀ ਹੋਏਗੀ, ਤੇ ਕਿਸ ਤਰ੍ਹਾਂ ਤੁਸੀਂ ਸਫਲ ਹੋਏ ਫਿਰ?
ਦੇਖੋ ਗੱਲ, ਮਤਲਬ ਮੈਂ ਪਹਿਲਾਂ ਵੀ ਇਦਾਂ ਕਿਹਾ ਹੈ ਕਿ ਜੋ ਵੀ ਮੈਂ ਆਪਣੀ ਲਾਈਫ ਦੇ ਵਿੱਚ ਅਗਰ ਕੋਈ ਵੀ ਟਫ ਜਾਂ ਡਿਫਿਕਲਟ ਕੇਸ ਕਰਦਾ ਤਾਂ ਸਭ ਨਾਲੋਂ ਪਹਿਲੇ ਨੰਬਰ ਤੇ ਮੈਂ ਆਪਣੀ ਇੰਸਟੀਚਿਊਟ, ਜਿਸ ਦਾ ਨਾਮ ਐਸਐਮਐਸ ਮੈਡੀਕਲ ਕਾਲਜ, ਜਿਹੜਾ ਕਿ ਜੈਪੁਰ ਦੇ ਵਿੱਚ ਹੈ, ਉਹ ਹਿੰਦੁਸਤਾਨ ਦਾ ਟੌਪ ਮੋਸਟ ਮੈਡੀਕਲ ਕਾਲਜ ਚ ਆਉਂਦਾ। ਦੂਸਰੇ ਨੰਬਰ ਤੇ ਮੈਂ ਆਪਣੇ ਪ੍ਰੋਫੈਸਰਸ ਜਾਂ ਮੇਰੇ ਤੁਸੀਂ ਕਹਿ ਲਓ ਟੀਚਰਸ, ਜਿਨ੍ਹਾਂ ਨੇ ਮੈਨੂੰ ਬਹੁਤ ਚੰਗੀ ਗਾਈਡੈਂਸ ਦਿੱਤੀ ਔਰ ਇਸ ਇੰਸਟੀਟਿਊਸ਼ਨ ਦੇ ਵਿੱਚ ਰਹਿ ਕੇ ਅਸੀਂ ਇਹੋ ਜਿਹੇ ਕਈ ਕੇਸਿਸ ਜਿਹੜੇ ਨੇ ਉਹ ਆਪਣਾ ਹੈਂਡਲ ਕੀਤੇ ਹੈ, ਜਿਸ ਦਾ ਐਕਸਪੀਰੀਅੰਸ ਸਦਕਾ ਤੁਸੀਂ ਕਹਿ ਲਓ ਕਿ ਅਸੀਂ ਮਤਲਬ ਮੈਂ ਕਾਮਯਾਬ ਹੋਇਆ ਇਸ ਛੋਟੀ ਜਿਹੀ ਬੱਚੀ ਦੇ ਵਿੱਚੋਂ ਇਹ ਬੈਟਰੀ ਕੱਢਣ ਦੇ ਵਿੱਚ। ਸੋ ਸਾਰਾ ਸ਼੍ਰੇਅ ਜੋ ਮੇਰੇ ਪ੍ਰੋਫੈਸਰਸ ਨੂੰ ਜਾਂਦਾ ਹੈ, ਮੇਰੇ ਟੀਚਰਸ ਨੂੰ ਜਾਂਦਾ ਹੈ ਤੇ ਨਾਲ ਹੀ ਨਾਲ ਮੇਰੇ ਮੈਡੀਕਲ ਕਾਲਜ ਜੋ ਐਸਐਮਐਸ ਮੈਡੀਕਲ ਕਾਲਜ ਜੈਪੁਰ ਹੈ ਉਸ ਨੂੰ ਜਾਂਦਾ, ਜਿਸ ਨੇ ਮੈਨੂੰ ਮਤਲਬ ਇਸ ਕਾਬਿਲ ਬਣਾਇਆ ਕਿ ਮੈਂ ਇਹ ਚੀਜ਼ ਕਰ ਸਕਾਂ।
ਇਹਦੇ ਵਿੱਚ ਸਰ ਇਹ ਵੀ ਸੋਚਣ ਨੂੰ ਆਉਂਦਾ ਹੈ ਕਿ ਕਈ ਵਾਰੀ ਪੇਰੈਂਟਸ ਘਬਰਾ ਜਾਂਦਾ ਹੈ ਜਦੋਂ ਇਹੋ ਜਿਹੇ ਜਦੋਂ ਪੋਜੀਸ਼ਨ ਆਈ ਦੀ ਜਾਂ ਐਕਸੀਡੈਂਟ ਜਦੋਂ ਹੁੰਦਾ, ਤਾਂ ਪੇਰੈਂਟਸ ਨੂੰ ਕੀ ਘਬਰਾਉਣਾ ਚਾਹੀਦਾ ਕਿ ਨਹੀਂ ਘਬਰਾਉਣਾ ਚਾਹੀਦਾ, ਤੁਸੀਂ ਕਿਹਾ ਕਿ ਉਹਨਾਂ ਦੇ ਪੇਰੈਂਟਸ ਨੇ ਉਸ ਨੂੰ ਖਾਣ ਦੀ ਕੋਈ ਚੀਜ਼ ਨਹੀਂ ਦਿੱਤੀ।
ਦੇਖੋ, ਜਿੱਦਾਂ ਹੁਣ ਤੁਸੀਂ ਪੁੱਛਿਆ ਤਾਂ ਇਸ ਵੀਡੀਓ ਰਸਤੇ ਵੀ ਮੈਂ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਇਨਫੋਰਮੇਸ਼ਨ ਮਤਲਬ ਸਾਰੇ ਪੇਰੈਂਟਸ ਨਾਲ ਸ਼ੇਅਰ ਕਰੂੰਗਾ, ਕਿਉਂਕਿ ਅਕਸਰ ਜਿਨ੍ਹਾਂ ਦੇ ਛੋਟੇ ਬੱਚੇ ਹੁੰਦੇ ਆ, ਐਕਸੀਡੈਂਟਲੀ ਕਦੇ ਕੋਈ ਸਿੱਕਾ ਨਿਕਲ ਜਾਂਦਾ ਹੈ ਜਾਂ ਜਿੱਦਾਂ ਪਹਿਲਾਂ ਵੀ ਮੈਂ ਦੱਸਿਆ ਸੀ ਸੇਫਟੀ ਪਿਨ ਹੋ ਗਿਆ, ਪੱਗ ਵਾਲੀ ਪਿਨ ਹੋ ਗਿਆ ਸਾਰੀ। ਤਾਂ ਸਭ ਤੋਂ ਇੰਪੋਰਟੈਂਟ ਗੱਲ ਮੈਂ ਇਹ ਦੱਸਣਾ ਚਾਹੂੰਗਾ ਕਿ ਅਗਰ ਕੋਈ ਐਕਸੀਡੈਂਟਲੀ ਇੱਦਾਂ ਚੀਜ਼ ਹੁੰਦੀ ਹੈ ਤਾਂ ਆਪਣੇ ਬੱਚੇ ਨੂੰ ਕਦੇ ਵੀ ਕੋਈ ਚੀਜ਼ ਖਾਣ ਵਾਸਤੇ ਨਾ ਦਿਓ, ਕਿਉਂਕਿ ਇਹ ਇੱਕ ਮਿੱਥ ਹੈ ਜਾਂ ਪਿੰਡਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਚਲੋ ਪਾਣੀ ਪਿਲਾ ਦਿਓ ਜਾਂ ਦੁੱਧ ਪਿਲਾ ਦਿਓ ਜਾਂ ਲੈਟਰਿਨ ਵਾਸਤੇ। ਇੱਦਾਂ ਕਰਨ ਨਾਲ ਤੁਸੀਂ ਆਪਣੇ ਪੇਸ਼ੈਂਟ ਦਾ ਨੁਕਸਾਨ ਕਰ ਰਹੇ ਹੋ, ਕਿਉਂਕਿ ਜੇ ਉਸ ਤੋਂ ਬਾਅਦ ਤੁਸੀਂ ਸਾਡੇ ਕੋਲ ਆਓਗੇ ਤਾਂ ਅਸੀਂ ਦੂਰਬੀਨ ਨਾਲ ਜਾਂਚ ਨਹੀਂ ਕਰ ਪਾਵਾਂਗੇ, ਕਿਉਂਕਿ ਜੋ ਵੀ ਤੁਸੀਂ ਅਗਰ ਪੇਸ਼ੈਂਟ ਨੂੰ ਕੁਝ ਖਾਣ ਲਈ ਦੇਤਾ ਤਾਂ ਉਹ ਪਲਟ ਕੇ ਜਿਹੜਾ ਉੱਪਰ ਨੂੰ ਆ ਕੇ ਸਾਹ ਵਾਲੀ ਨਾੜੀ ਦੇ ਵਿੱਚ ਜਾ ਸਕਦਾ ਹੈ ਤੇ ਜਿਸ ਨਾਲ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਹੈ। ਤਾਂ ਸਭ ਨਾਲੋਂ ਇੰਪੋਰਟੈਂਟ ਚੀਜ਼ ਹੈ, ਜੇ ਬਾਈ ਚਾਂਸ ਅਗਰ ਤੁਹਾਡੇ ਬੱਚੇ ਨੇ ਕੁਝ ਵੀ ਚੀਜ਼ ਇਸ ਤਰੀਕੇ ਦੀ ਨਿਗਲ ਲਈ ਹੈ ਤਾਂ ਉਸ ਨੂੰ ਮੂੰਹ ਰਸਤੇ ਕੁਝ ਵੀ ਨਾ ਦਿਓ, ਇਮੀਡੀਏਟਲੀ ਪ੍ਰੋਪਰ ਡੀਐਮ ਗੈਸਟ੍ਰੋਐਂਟਰੋਲੋਜਿਸਟ ਕੋਲ ਜਾਓ, ਉਹ ਤੁਹਾਡੀ ਡੈਫੀਨੇਟਲੀ ਹੈਲਪ ਕਰਨਗੇ ਤੇ ਤੁਹਾਡੇ ਜੋ ਵੀ ਉਹਦੇ ਵਿੱਚ ਜੋ ਵੀ ਤੁਹਾਡੇ ਬੱਚੇ ਨੂੰ ਜਾਂ ਕਿਸੇ ਵੀ ਪੇਸ਼ੈਂਟ ਨੂੰ ਪ੍ਰੋਬਲਮ ਆ ਰਹੀ ਹੈ, ਉਹਦਾ ਡੈਫੀਨੇਟਲੀ ਉਹਦਾ ਹੱਲ ਕਰਨਗੇ।
ਅੱਜ ਪਰਿਵਾਰ ਖੁਸ਼ ਹੈ ਜੀ?
ਡੈਫੀਨੇਟਲੀ। ਦੇਖੋ, ਐਕਚੁਅਲੀ ਬੱਚੀ ਸੀ, ਛੋਟੀ ਸੀ, ਤਾਂ ਸਪੈਸ਼ਲੀ ਮਦਰ ਬਹੁਤ ਜ਼ਿਆਦਾ ਡਰੇ ਹੋਏ ਸੀ। ਸਭ ਨਾਲੋਂ ਪਹਿਲਾਂ ਗੱਲ ਉਹੀ ਹੈ ਕਿ ਸਾਨੂੰ ਪੇਰੈਂਟਸ ਨੂੰ ਕੌਨਫੀਡੈਂਸ ਲੈਣਾ ਪੈਂਦਾ, ਉਹਨਾਂ ਨੂੰ ਸਮਝਾਉਣਾ ਪੈਂਦਾ ਕਿ ਕਾਮ ਡਾਊਨ, ਕੋਈ ਇੱਦਾਂ ਦੀ ਵੱਡੀ ਗੱਲ ਨਹੀਂ ਹੈ। ਤੇ ਜੇ ਚੰਗੇ ਤਰੀਕੇ ਨਾਲ ਪੇਰੈਂਟਸ ਨੂੰ ਸਮਝਾਇਆ ਜਾਵੇ, ਪੇਰੈਂਟਸ ਵੀ ਜਿੱਦਾਂ ਪੜ੍ਹੇ ਲਿਖੇ ਸੀਗੇ, ਚੰਗੇ ਤਰੀਕੇ ਨਾਲ ਸਮਝੇ, ਉਹਨਾਂ ਨੇ ਸਾਡਾ ਸਾਥ ਦਿੱਤਾ ਸਾਰਾ। ਮੈਂ ਕਹ ਲਓ ਕਿ ਚਲੋ ਰੱਬ ਦਾ ਵੀ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਸਨੇ ਮਤਲਬ ਸਾਨੂੰ ਇਸ ਚੀਜ਼ ਕਰਨ ਦੇ ਵਿੱਚ ਆਪਣਾ ਸਾਡੀ ਹੈਲਪ ਕੀਤੀ। ਤੇ ਅੱਜ ਅਸੀਂ ਪੇਸ਼ੈਂਟ ਨੂੰ ਮਤਲਬ ਬਿਨਾਂ ਕੋਈ ਚੀਰ ਫਾੜ ਤੋਂ ਉਸਦਾ ਇਲਾਜ ਕਰ ਪਾਏ ਔਰ ਉਸਦੇ ਪੇਰੈਂਟਸ ਹੁਣ ਬਿਲਕੁਲ ਖੁਸ਼ ਹਨ।
ਤਾਂ ਪੇਰੈਂਟਸ ਵੀ ਸਾਡੇ ਨਾਲ ਸਾਹਮਣੇ ਬੈਠੇ ਆ, ਪਰ ਉਹ ਬੋਲਣਾ ਨਹੀਂ ਚਾਹੁੰਦੇ ਕਿਉਂਕਿ ਇਸ ਵਕਤ ਉਹ ਇਮੋਸ਼ਨਲ ਆ। ਉਹ ਕਹਿੰਦੇ ਆ ਕਿ ਸਾਡਾ ਬੱਚਾ ਠੀਕ ਹੋ ਗਿਆ। ਉਹ ਡਾਕਟਰ ਸਾਹਿਬ ਦਾ thanks ਕਰ ਰਹੇ ਆ, ਡਾਕਟਰ ਸਾਹਿਬ ਦਾ ਉਹ ਦਿਲੋਂ thanks ਕਰ ਰਹੇ ਆ ਔਰ ਆਪਣੇ ਬੱਚੇ ਨੂੰ ਰਾਜੀ ਖੁਸ਼ੀ ਉਹ ਘਰ ਲੈ ਕੇ ਜਾ ਰਹੇ ਆ। ਪਰ ਦੋਸਤੋ, ਕਹਿੰਦੇ ਮੈਂ ਬਾਰ-ਬਾਰ ਫਿਰ ਕਹਿ ਰਿਹਾ, ਡਾਕਟਰ ਸਾਹਿਬ ਦੇ ਸਾਹਮਣੇ ਬਹਿ ਕੇ ਕਹਿ ਰਿਹਾ ਆ ਕਿ ਡਾਕਟਰ ਸਾਹਿਬ ਨੇ ਪ੍ਰੂਫ ਕੀਤਾ ਆ ਕਿ ਜੋ ਕਹਾਵਤਾਂ ਸਿਆਣਿਆਂ ਨੇ ਬਣਾਈਆਂ ਕਿ ਡਾਕਟਰ ਦੂਸਰਾ ਰੂਪ ਹੁੰਦੇ ਆ ਰੱਬ ਦਾ, ਤੇ ਇਹਨਾਂ ਵਾਸਤੇ ਉਹ ਉਹਨਾਂ ਪੇਰੈਂਟਸ ਵਾਸਤੇ ਇਹ ਰੱਬ ਦਾ ਰੂਪ ਹੀ ਬਣੇ ਜਿਨ੍ਹਾਂ ਨੇ ਉਹਨਾਂ ਦੀ ਬੱਚੀ ਨੂੰ ਬਿਲਕੁਲ ਠੀਕ ਠਾਕ ਔਰ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਆ ਉਹ ਬੈਟਰੀ ਕੱਢੀ ਆ। ਇਸ ਤੋਂ ਪਹਿਲਾਂ ਕਈ ਸੇਫਟੀ ਪਿੰਨਾਂ ਕੱਢੀਆਂ, ਕੋਈ ਪੱਗ ਵਾਲੀਆਂ ਪਿੰਨਾਂ ਕੱਢੀਆਂ, ਇੱਕ ਨੇਲ ਕਟਰ ਜਿਹੜਾ ਆ ਉਹ ਪੇਟ ਦੇ ਵਿੱਚੋਂ ਕੱਢਿਆ। ਤੇ ਕਿਤੇ ਨਾ ਕਿਤੇ ਇਹ ਰੱਬ ਦਾ ਰੂਪ ਹੀ ਹੈ ਤੇ ਇਹ ਕਰ ਰਹੇ ਆ ਕਿਉਂਕਿ ਡਾਕਟਰੀ ਖਿੱਤੇ ਦੇ ਵਿੱਚ ਇਹ ਚੀਜ਼ ਸੰਭਵ ਹੋਣਾ ਭਗਵਾਨ ਦੇ ਕਰਿਸ਼ਮੇ ਤੋਂ ਘੱਟ ਨਹੀਂ ਹੈ, ਕਿਉਂਕਿ ਜਾਨ ਜਾ ਸਕਦੀ। ਜਿੱਦਾਂ ਛੋਟੀ ਬੱਚੀ 6 ਮਹੀਨੇ ਦੀ ਸੀ, ਨਾੜੀ ਕਿੰਨੀ ਕੁ ਹੁੰਦੀ ਹੈ ਬੱਚੇ ਦੀ, ਔਰ ਉਹਦੇ ਅੰਦਰ ਜੇਕਰ ਉਹ ਬੈਟਰੀ ਚਲੇ ਜਾਣਾ ਤਾਂ ਕਿਤੇ ਨਾ ਕਿਤੇ ਉਹ ਖਤਰਾ ਤਾਂ ਹੁੰਦਾ। ਪਰ ਚਲੋ, ਫਿਰ ਵੀ ਅਸੀਂ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਅਰਦਾਸ ਕਰਦੇ ਡਾਕਟਰ ਸਾਹਿਬ ਇਦਾਂ ਹੀ ਅੱਗੇ ਕੰਮ ਕਰਦੇ ਰਹਿਣ। ਪਰ ਜੇਕਰ ਤੁਹਾਡੇ ਆਸ-ਪਾਸ ਕੋਈ ਦੇਖ ਰਿਹਾ ਆ, ਇਹਦੇ ਨਾਲ ਨਾਲ ਇਹ ਬਹੁਤ ਸਾਰੇ ਇਲਾਜ ਕਰਦੇ ਆ, ਜਿਵੇਂ ਪੇਟ ਦਾ ਇਲਾਜ ਵੀ। ਸਰ, ਦੱਸੋ ਕਿ ਹੋਰ ਕਿਹੜਾ ਕਿਹੜਾ ਤੁਸੀਂ ਇਲਾਜ ਕਰਦੇ ਹੋ?
ਦੇਖੋ, ਮੈਂ ਜਿੱਦਾਂ ਦੱਸਿਆ, ਮੈਂ ਪ੍ਰੋਪਰ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ। ਬੇਸਿਕਲੀ ਮੈਂ ਆਪਣੀ ਸੁਪਰ ਸਪੈਸ਼ਲਾਈਜੇਸ਼ਨ ਐਸਐਮਐਸ ਜੈਪੁਰ ਤੋਂ ਕੀਤੀ ਹੈ। ਮੇਰੇ ਸੈਂਟਰ ਦਾ ਨਾਮ ਸਿੱਧੂ Liver and Gastro Super Speciality Centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਇੱਥੇ ਅਸੀਂ ਹਰ ਪ੍ਰਕਾਰ ਦੀ ਲੀਵਰ ਦੀ ਸਮੱਸਿਆ, ਜਿੱਦਾਂ ਕਾਲਾ ਪੀਲੀਆ ਹੋ ਗਿਆ, ਸ਼ਰਾਬ ਨਾਲ ਜਿਨ੍ਹਾਂ ਦਾ ਲੀਵਰ ਖਰਾਬ ਹੋ ਜਾਂਦਾ ਹੈ, ਕਿਸੇ ਨੂੰ ਖੂਨ ਦੀ ਉਲਟੀ ਆਣਾ, ਪੇਟ ਦੇ ਵਿੱਚ ਗੈਸ ਦਾ ਬਣਨਾ, ਐਸਿਡਿਟੀ ਬਣਨਾ, ਲੈਟਰਿਨ ਦੇ ਰਸਤੇ ਖੂਨ ਆਣਾ ਜਾਂ ਸੰਗ੍ਰਹਿਣੀ ਦੀ ਪ੍ਰੋਬਲਮ, ਕੋਈ ਪੈਨਕ੍ਰੀਆਸ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਇਸ ਸਾਰੀਆਂ ਚੀਜ਼ਾਂ ਦਾ ਅਸੀਂ ਇੱਥੇ ਹੱਲ ਕਰਦੇ ਹਾਂ।
ਤਾਂ ਇਹ ਸਨ ਸਾਡੇ ਨਾਲ ਡਾਕਟਰ ਅਮਨਦੀਪ ਸਿੰਘ ਸਿੱਧੂ। ਦੋਸਤੋ, ਨੀਚੇ ਨੰਬਰ ਲਿਖਿਆ ਆ ਰਿਹਾ ਇਹਨਾਂ ਦਾ। ਅਗਰ ਤੁਸੀਂ ਇਹਨਾਂ ਕੋਲ ਅਪਾਇੰਟਮੈਂਟ ਲੈਣਾ ਚਾਹੁੰਦੇ ਹੋ ਕਿਸੇ ਵੀ ਬਿਮਾਰੀ ਨਾਲ ਸੰਬੰਧਿਤ, ਤਾਂ ਤੁਸੀਂ ਲੈ ਸਕਦੇ ਹੋ, ਕਿਉਂਕਿ ਤੁਹਾਡੇ ਸਾਹਮਣੇ ਬਹੁਤ ਸਾਰੀਆਂ ਉਦਾਹਰਨਾਂ ਪੇਸ਼ ਕੀਤੀਆਂ ਆ। ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਆ। ਇਹਨਾਂ ਨਾਲ ਕਾਲ ਕਰੋ, ਅਪਾਇੰਟਮੈਂਟ ਲਓ ਤੇ ਆਪਣੀ ਬਿਮਾਰੀ ਤੋਂ ਦੂਰ ਹੋਵੋ। ਡਰਨਾ ਨਹੀਂ ਆ ਜਦ ਤੱਕ ਡਾਕਟਰ ਅਮਨਦੀਪ ਸਿੱਧੂ ਬੈਠੇ ਆ। ਤਾਂ ਦੇਖਦੇ ਰਹੋ INSAF TV. ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸੈਣੀ ਦੀ ਖਾਸ ਰਿਪੋਰਟ।